ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਫਿਰ ਤੋਂ ਤੁਹਾਡੇ ਲਈ ਕੱਟ ਪੀਸ ਲੈ ਕੇ ਆ ਚੁੱਕੇ ਹਾਂ ਜੀ। ਜੋ ਅਸੀਂ ਕੱਲ੍ਹ ਕੱਟ ਪੀਸ ਓਪਨ ਕਰਾਂਗੇ ਜੀ, ਉਹ ਰਹਿਣਗੇ ਜੀ ਪਲੇਨ ਫੈਬਰਿਕ ਦੇ। ਪਲੇਨ ਫੈਬਰਿਕ ਦੇ ਕੱਟ ਪੀਸ ਰਹਿਣਗੇ ਜੀ ਸਾਰੇ। ਸਾਡੇ ਕੋਲ ਆਏ ਹੈ ਜੀ ਵਿਸਕੋਸ ਔਰਗੈਂਜਾ ਦੇ ਕੱਟ ਪੀਸ ਜੀ। ਡਾਰਕ ਰੰਗਾਂ ਦੇ ਵਿੱਚ ਕੱਪੜਾ ਹੈ ਜੀ ਸਾਰਾ। ਵਿਸਕੋਸ ਔਰਗੈਂਜਾ ਦੇ ਕੱਟ ਪੀਸ ਜੀ ਕੱਲ੍ਹ ਕੀਤੇ ਜਾਣਗੇ ਓਪਨ ਜੀ। ਪਲੱਸ ਪਿਓਰ ਕਰੇਪ, ਜੋ ਨੈਚੁਰਲ ਕਰੇਪ ਹੈ, ਉਹਦੇ ਕੱਟ ਪੀਸ ਕੀਤੇ ਜਾਣਗੇ ਓਪਨ ਜੀ। ਪਲੱਸ ਆਪਣੇ ਕੋਲ ਇੱਕ ਟੈਬੀ ਕ੍ਰਸ਼ ਦੇ ਵਿੱਚ ਬਹੁਤ ਹੀ ਸੋਹਣਾ ਮਾਲ ਆਇਆ ਜੀ। 5-5 ਮੀਟਰ ਦੇ ਸੂਟ ਆਇਆ ਜੀ। 350 ਰੁਪਏ ਦਾ ਸੂਟ ਇਹ ਦਿੱਤਾ ਜਾਣਾ ਜੀ। ਵੀਡੀਓ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਦੇਖ ਲਿਓ। ਦੁਪੱਟਿਆਂ ਦੇ ਉੱਤੇ ਵੀ ਆਫਰ ਹੈ। ਦੁਪੱਟਿਆਂ ਦੀ ਆਫਰ ਅਸੀਂ ਤੁਹਾਨੂੰ ਲਾਸਟ ਤੇ ਦੱਸਾਂਗੇ ਜੀ। ਹਾਂਜੀ, ਤੇ ਵੀਡੀਓ ਨੂੰ ਸਕਿੱਪ ਨਾ ਕਰੋ। ਹਰ ਇੱਕ ਗੱਲ ਕਿਉਂਕਿ ਦੱਸੀ ਹੁੰਦੀ ਹੈ ਵਿੱਚ ਵਿਚਕਾਰ, ਤਾਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰੀ ਸੁਣਿਆ ਕਰੋ। ਉਸ ਦੇ ਵਿੱਚ ਸਾਰਾ ਐਡਰੈਸ ਵੀ ਦਿੱਤਾ ਹੁੰਦਾ ਹੈ ਜੀ। ਹਾਂਜੀ, ਜੋ ਅੱਜ ਸਾਨੂੰ ਫਸਟ ਟਾਈਮ ਦੇਖ ਰਹੇ ਹੈ ਜੀ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨ ਜੀ। ਅਸੀਂ ਮਾਨਸਾ ਤੋਂ ਬਿਲੋਂਗ ਕਰਦੇ ਹਾਂ ਜੀ। KAKA CLOTH House ਆਪਣੀ ਸ਼ੋਪ ਦਾ ਨਾਮ ਹੈ ਜੀ। ਹਾਂਜੀ, ਤੇ ਬੱਸ ਸਟੈਂਡ ਤੋਂ ਜਦੋਂ ਆਪਾਂ ਬਾਜ਼ਾਰ ਵੱਲ ਨੂੰ ਜਾਂਦੇ ਹਾਂ ਜੀ, ਪੀਰਖਾਨੇ ਦੇ ਨਾਲ ਡੱਬੇ ਵਾਲੀ ਗਲੀ ਦੇ ਵਿੱਚ ਆਪਣੀ ਸ਼ੋਪ ਹੈ ਜੀ। ਡੱਬੇ ਵਾਲੀ ਗਲੀ ਦੇ ਵਿੱਚ ਸ਼ੋਪ ਹੈ ਜੀ KAKA CLOTH House ਦੀ ਜੀ। ਕੱਟ ਪੀਸਸ ਦਾ ਸਾਡਾ ਕੰਮ ਹੈ ਜੀ। ਤੇ ਇੱਕ ਦੋ ਦਿਨਾਂ ਤੱਕ ਅਸੀਂ ਇੱਕ ਦੋ ਦਿਨਾਂ ਬਾਅਦ ਤੁਹਾਡੇ ਲਈ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ ਜੀ ਕੱਟ ਪੀਸਸ ਦੀਆਂ। ਨਵੇਂ ਤੋਂ ਨਵਾਂ ਸਟੱਫ ਲੈ ਕੇ ਆਉਂਦੇ ਹਾਂ, ਵਧੀਆ ਬ੍ਰਾਂਡ ਲੈ ਕੇ ਆਉਂਦੇ ਹਾਂ ਜੀ। ਇਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਚੰਗੇ ਕਮੈਂਟ ਕਰਿਆ ਕਰੋ। ਹਾਂਜੀ, ਅੱਜ ਜੋ ਕੱਟ ਪੀਸ ਲੈ ਕੇ ਆਏ ਜੀ, ਉਹ ਹੈਗੇ ਜੀ ਵਿਸਕੋਸ ਔਰਗੈਂਜਾ ਦੇ ਜੀ। 100 ਰੁਪਏ ਮੀਟਰ ਰੇਟ ਰਹਿਣਾ ਜੀ ਵਿਸਕੋਸ ਔਰਗੈਂਜਾ ਦੇ ਕੱਟ ਪੀਸਾਂ ਦਾ ਜੀ। 1, 2, 3, 4 ਇਹ ਕੱਟਸ ਮਿਲਣਗੇ ਜੀ ਤੁਹਾਨੂੰ ਕੱਟ ਪੀਸਾਂ ਦੇ ਵਿੱਚ ਜੀ। ਪਲੱਸ ਪਿਓਰ ਨੈਚੁਰਲ ਕਰੇਪ ਦੇ ਜੋ ਕੱਟ ਪੀਸ ਹੈ ਜੀ, ਉਹਨਾਂ ਦੀ ਕੱਟ ਵੀ ਸੇਮ ਰਹਿਣੀ ਜੀ, 1, 2, 3, 4, ਤੇ 100 ਰੁਪਏ ਮੀਟਰ ਹੀ ਇਹਨਾਂ ਦਾ ਰੇਟ ਰਹਿਣਾ ਜੀ। ਕੱਲ੍ਹ ਕਰਾਂਗੇ ਓਪਨ ਜੀ। ਤਾਰੀਖ ਰਹੂਗੀ 4 ਦਸੰਬਰ ਜੀ। 4 ਦਸੰਬਰ ਨੂੰ ਦਿਨ ਬੁੱਧਵਾਰ ਨੂੰ ਸਵੇਰੇ 10:30 ਵਜੇ ਕੱਟ ਪੀਸ ਓਪਨ ਕਰ ਦਿੱਤੇ ਜਾਣਗੇ ਜੀ। ਬਹੁਤ ਹੀ ਵਧੀਆ ਬ੍ਰਾਂਡ ਦਾ ਮਾਲ ਹੈ ਜੀ ਕੱਟ ਪੀਸਾਂ ਦਾ ਜੋ ਆਇਆ ਜੀ ਵਿਸਕੋਸ ਔਰਗੈਂਜਾ ਦਾ। ਹਾਂਜੀ, ਹੁਣ ਓਪਨ ਕਰੋ ਜੀ ਤੇ ਕਲਰ ਚੈੱਕ ਕਰ ਲਿਓ ਜੀ। ਜੋ ਕੱਟ ਪੀਸ ਆਏ ਜੀ ਵਿਸਕੋਸ ਔਰਗੈਂਜਾ ਦੇ, ਵਿਸਕੋਸ ਔਰਗੈਂਜਾ ਦੇ ਜੋ ਕੱਟ ਪੀਸ ਆਏ ਜੀ, ਉਹਨਾਂ ਦੇ ਰੰਗ ਜ਼ਰੂਰ ਚੈੱਕ ਕੀਤੇ ਜਾਣ ਜੀ। ਮੋਸਟਲੀ ਡਾਰਕ ਰੰਗ ਆਪਣੇ ਕੋਲ ਆਇਆ ਜੀ, ਜੋ ਜਿਨ੍ਹਾਂ ਦੇ ਕੱਪੜਾ ਘੱਟ ਲੱਗਦਾ ਜੀ, ਉਹਨਾਂ ਲਈ ਬਹੁਤ ਹੀ ਵਧੀਆ ਹੈ ਜੀ। ਕੱਪੜਾ ਬਹੁਤ ਹੀ ਫਾਈਨ ਕੁਆਲਿਟੀ ਦਾ ਲੈ ਕੇ ਆਏ ਜੀ ਤੁਹਾਡੇ ਲਈ ਵਿਸਕੋਸ ਔਰਗੈਂਜਾ ਦਾ। ਦੁਪੱਟਿਆਂ ਤੇ ਆਫਰਾਂ ਰਹਿਣਗੀਆਂ ਜੀ ਅੱਜ।
ਦੁਪੱਟੇ ਰਹਿਣਗੇ ਜੀ ਚਨੂਨ ਦੇ ਤੇ ਬਰਬਰੀ ਦੇ, ਦੋ ਤਰ੍ਹਾਂ ਦੋ ਦੁਪੱਟੇ ਦੇ ਆਫਰਾਂ ਰਹਿਣਗੀਆਂ ਜੀ। ਸਾਰਾ ਦੱਸਾਂਗੇ ਕਿੰਨੀ ਕੁਆਂਟੀਟੀ ਆਪਣੇ ਕੋਲ ਦੁਪੱਟਿਆਂ ਦੀ। ਵੀਡੀਓ ਨੂੰ ਸਕਿਪ ਬਿਲਕੁਲ ਨਾ ਕਰਿਓ, ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖ ਲਿਓ। ਵਿਸਕੋਸ ਔਰਗੈਂਜਾ ਦਿਖਾਉਣ ਤੋਂ ਬਾਅਦ ਇੱਕ ਦੋ ਗੱਲਾਂ ਹੋਰ ਕਰੂੰਗਾ ਜੀ, ਤੇ ਵੀਡੀਓ ਨੂੰ ਦੇਖੀ ਚੱਲੋ ਤੇ ਸਾਰੇ ਸਟੱਫ ਦੇਖ ਲੈਣਾ। ਹਾਂਜੀ, ਜੋ ਹੁਣ ਓਪਨ ਕਰ ਰਹੇ ਹਾਂ ਜੀ ਵਿਸਕੋਸ ਔਰਗੈਂਜਾ। ਵਿਸਕੋਸ ਔਰਗੈਂਜਾ ਦੇ ਰੰਗ ਤੁਸੀਂ ਚੈੱਕ ਕਰੋ। ਆਹ ਦੇਖ ਲਓ ਜੀ, ਫਸਟ ਰੰਗ ਹੈ ਜੀ ਰੈੱਡ। ਫਸਟ ਰੰਗ ਵਿਸਕੋਸ ਔਰਗੈਂਜਾ ਦੇ ਕੱਟ ਪੀਸਾਂ ਦੇ ਵਿੱਚ ਆਇਆ ਜੀ ਰੈੱਡ। 100 ਰੁਪਏ ਮੀਟਰ ਰੇਟ ਰਹਿਣਾ ਜੀ। 5 ਮੀਟਰ ਸੂਟ ਬਣਨਾ ਜੀ 500 ਰੁਪਏ ਦੇ ਵਿੱਚ। ਪਰਮਹੰਸ ਇੱਕ ਬਹੁਤ ਹੀ ਅੱਛੇ ਬ੍ਰਾਂਡ ਦਾ ਮਾਲ ਹੈ ਜੀ, ਆਪਣੇ ਕੋਲ ਆਇਆ ਕੱਟ ਪੀਸਾਂ ਦੇ ਵਿੱਚ ਜੀ। ਆ ਤੁਸੀਂ ਚੈੱਕ ਕਰ ਸਕਦੇ ਹੋ ਜੀ। ਤੀਸਰਾ ਕਲਰ ਜੀ ਫਰੋਜੀ ਮਰਜੈਂਟਾ। ਪਿਸਤਾ ਸ਼ੇਡ ਆ ਗਿਆ ਜੀ ਕੱਟ ਪੀਸਾਂ ਦੇ ਵਿੱਚ, ਔਰਗੈਂਜਾ ਦੇ ਵਿੱਚ ਜੀ। ਕੱਲ ਜਰੂਰ ਵਿਜ਼ਿਟ ਕਰਿਓ ਜੀ ਤੁਸੀਂ। ਸੇਮ ਫਰੋਜੀ ਰੰਗ ਇੱਕ ਹੋਰ ਨਿਕਲਿਆ ਜੀ। ਕੱਲ ਜਰੂਰ ਵਿਜ਼ਿਟ ਕਰਿਓ ਜੀ। ਕੱਲ ਰਹਿਣਾ ਜੀ ਕੱਟ ਪੀਸਾਂ ਦਾ ਸੇਲ ਮੇਲਾ ਜੀ। 4 ਦਸੰਬਰ ਨੂੰ ਦਿਨ ਬੁੱਧਵਾਰ ਨੂੰ ਸਵੇਰੇ 10:30 ਵਜੇ ਸਟਾਰਟ ਹੋਣਾ ਹੈ ਜੀ। ਕਾਫੀ ਜ਼ਿਆਦਾ ਮਾਲ ਹੈ ਜੀ ਵਿਸਕੋਸ ਔਰਗੈਂਜਾ ਦਾ ਜੀ, ਤੇ ਜਰੂਰ ਵਿਜ਼ਿਟ ਕਰਿਓ। ਜੋ ਕੋਈ ਪੇਂਟ ਕਰਨਾ ਚਾਹੁੰਦਾ ਜੀ ਪੇਂਟ ਸੂਟ ਤੇ, ਇਹਨਾਂ ਦੇ ਪੇਂਟ ਬਹੁਤ ਸੋਹਣਾ ਹੁੰਦਾ ਜੀ। ਹਾਂਜੀ, ਦੋ ਪਾਰਸਲ ਦਾ ਮਾਲ ਹੈ ਜੀ ਆਪਣੇ ਕੋਲ, ਕਾਫੀ ਕਲਰਸ ਮਿਲ ਜਾਣਗੇ ਜੀ। ਤੁਸੀਂ ਆਪਦੀ ਇੱਛਾ ਦੇ ਅਕੋਰਡਿੰਗ ਕੋਈ ਵੀ ਰੰਗ ਲੈ ਸਕਦੇ ਹੋ ਜੀ। 500 ਰੁਪਏ ਦਾ ਸੂਟ ਬਣਨਾ ਜੀ ਸਾਰਾ। 100 ਰੁਪਏ ਮੀਟਰ ਰੇਟ ਰਹਿਣਾ ਜੀ, 500 ਰੁਪਏ ਦਾ ਸੂਟ ਬਣਨਾ ਜੀ। ਵਿਸਕੋਸ ਔਰਗੈਂਜਾ ਡਾਰਕ ਰੰਗਾਂ ਦੇ ਵਿੱਚ ਮੋਸਟਲੀ ਮਾਲ ਆਪਣੇ ਕੋਲ ਆਇਆ ਜੀ। ਡਾਰਕ ਰੰਗ ਬਹੁਤ ਘੱਟ ਆਉਂਦੇ ਆ ਜੀ। ਤੇ ਤੁਸੀਂ ਮਾਲ ਚੈੱਕ ਕਰ ਲਓ ਜੀ। ਆ ਦੇਖੋ ਕਿੰਨੇ ਪਿਆਰੇ ਪਿਆਰੇ ਰੰਗ ਨਿਕਲ ਰਹੇ ਆ ਜੀ। ਇੰਗਲਿਸ਼ ਕਲਰ ਵੀ ਮਿਲਣਗੇ ਜੀ, ਜੋ ਅੱਜ ਕੱਲ ਟ੍ਰੈਂਡਿੰਗ ਦੇ ਵਿੱਚ ਕਲਰ ਹੈ ਜੀ, ਉਹ ਵੀ ਮਿਲਣਗੇ ਜੀ। ਤੁਸੀਂ ਦੇਖੋ ਤਾਂਬਾ ਸ਼ੇਡ ਵੀ ਆ ਚੁੱਕਿਆ ਹੈ, ਪੈਰਟ ਸ਼ੇਡ ਵੀ ਆ ਚੁੱਕਿਆ ਹੈ, ਮਾਊਸ ਸ਼ੇਡ ਵੀ ਆ ਚੁੱਕਿਆ ਹੈ ਜੀ, ਯੈਲੋ ਮਸਟਰਡ ਕਲਰ ਵੀ ਆ ਚੁੱਕਿਆ ਹੈ ਜੀ। ਮਤਲਬ ਕਾਫੀ ਕੁਆਂਟੀਟੀ ਦੇ ਵਿੱਚ ਤੁਹਾਨੂੰ ਮਾਲ ਮਿਲ ਜਾਣਾ ਹੈ ਜੀ। ਓਪਨ ਕਰ ਲਓ। ਨਾਬੀ ਰੰਗ ਜੀ, ਬਿਲਕੁਲ ਨਵੇਂ ਤੋਂ ਨਵੇਂ ਰੰਗ ਤੁਹਾਨੂੰ ਵਿਸਕੋਸ ਔਰਗੈਂਜਾ ਦੇ ਵਿੱਚ ਦੇਖਣ ਨੂੰ ਮਿਲਣਗੇ ਜੀ। 100 ਰੁਪਏ ਮੀਟਰ ਰੇਟ ਰਹਿਣਾ ਜੀ, 500 ਰੁਪਏ ਦਾ ਸੂਟ ਬਣਨਾ ਜੀ।
ਆ ਔਰੇਂਜ ਕਲਰ ਵੀ ਆ ਚੁੱਕਿਆ ਹੈ ਜੀ। ਜਿਨ੍ਹਾਂ ਦੇ 4 ਮੀਟਰ ਕੱਪੜਾ ਲੱਗਦਾ ਜੀ, ਉਹ ਜ਼ਰੂਰ ਵਿਜ਼ਿਟ ਕਰਨ ਜੀ, ਕਿਉਂਕਿ 4 ਮੀਟਰ ਦਾ ਪੀਸ 400 ਦਾ ਪੈਣਾ ਜੀ, ਵਿਸਕੋਸ ਔਰਗੈਂਜਾ। ਹਾਂਜੀ, ਇਹ ਔਰੇਂਜ ਕਲਰ ਕਾਫੀ ਕੁਆਂਟੀਟੀ ਦੇ ਵਿੱਚ ਆਇਆ, ਮਰਜੈਂਟਾ ਵੀ ਕਲਰ ਕਾਫੀ ਕੁਆਂਟੀਟੀ ਦੇ ਵਿੱਚ ਆਇਆ ਜੀ। ਬਾਕੀ ਸਾਰੇ ਕਲਰ ਤੁਸੀਂ ਦੇਖ ਸਕਦੇ ਹੋ ਜੀ ਵੀਡੀਓ ਦੇ ਵਿੱਚ। ਗ੍ਰੇ ਕਲਰ ਵੀ ਆ ਚੁੱਕਿਆ ਹੈ ਜੀ। ਜਿੰਨੇ ਲਾਈਟਸ ਕਲਰ ਦਿਖ ਰਹੇ ਜੀ, ਇਹਨਾਂ ਦੇ ਪੇਂਟ ਬਹੁਤ ਸੋਹਣਾ ਹੁੰਦਾ ਜੀ। ਹਾਂਜੀ, ਇਹ ਸਾਰਾ ਮਾਲ ਹੈ ਜੋ ਓਪਨ ਕਰ ਰਹੇ ਹਾਂ ਜੀ। ਵਿਸਕੋਸ ਔਰਗੈਂਜਾ ਦੇ ਕੱਟ ਪੀਸ ਕੱਲ੍ਹ ਓਪਨ ਕੀਤੇ ਜਾਣਗੇ। ਨੇਵੀ ਰੰਗ ਵੀ ਆ ਚੁੱਕੇ ਹੈ ਜੀ, ਨੇਵੀ ਕਲਰ ਹੈ ਜੀ, ਉਹ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ। ਇੱਕ ਨਵਾਂ ਜਿਹਾ ਮਸਟਰਡ ਕਲਰ ਹੈ ਜੀ, ਆਹ ਤੁਸੀਂ ਚੈੱਕ ਕਰ ਸਕਦੇ ਹੋ। ਇਹ ਤਾਂਬਾ ਸ਼ੇਡ ਹੈ ਜੀ। ਬਲੈਕ ਕਲਰ ਵੀ ਆ ਚੁੱਕਿਆ ਹੈ ਜੀ। ਬਲੈਕ ਰੰਗ ਵੀ ਤੁਹਾਨੂੰ ਵਿਸਕੋਸ ਔਰਗੈਂਜਾ ਦੇ ਵਿੱਚ ਮਿਲ ਜਾਣਾ ਹੈ ਜੀ। ਮੋਸਟਲੀ ਡਾਰਕ ਰੰਗ ਤੁਸੀਂ ਦੇਖ ਸਕਦੇ ਹੋ ਜੀ। ਪੀਕੋਕ ਕਲਰ ਵੀ ਆ ਚੁੱਕੇ ਹੈ ਜੀ ਵਿਸਕੋਸ ਔਰਗੈਂਜਾ ਦੇ ਵਿੱਚ ਜੀ। ਮੋਸਟਲੀ ਰੰਗ ਬਹੁਤ ਸੋਹਣੇ ਆਏ ਆ ਸਾਰੇ ਜੀ। ਕੱਟ ਪੀਸਸ ਦਾ ਮਾਲ ਰਹਿਣਾ ਜੀ, 100 ਰੁਪਏ ਮੀਟਰ ਰੇਟ ਰਹਿਣਾ ਜੀ। ਹਾਂਜੀ, ਇਹ ਜੋ ਦਿਖਾ ਰਹੇ ਜੀ, ਇਹੀ ਸਟਾਕ ਹੈ, ਜੋ ਰੰਗ ਆਇਆ ਇਹੀ ਆਇਆ, ਤੁਸੀਂ ਚੈੱਕ ਕਰ ਸਕਦੇ ਹੋ ਜੀ। 100 ਰੁਪਏ ਮੀਟਰ ਦੇ ਵਿੱਚ ਦਿੱਤਾ ਜਾਣਾ ਜੀ। ਆ ਮੈਰੀਗੋਲਡ ਦਾ ਜੋ ਅੱਜ ਮਾਲ ਆਇਆ ਜੀ, ਇੱਧਰ ਕਸਟਮਰ ਨੂੰ ਦਿਖਾ ਦਿਓ। 2-2 ਮੀਟਰ ਦੇ ਮੈਰੀਗੋਲਡ ਦੇ ਕੱਟ ਪੀਸ ਅੱਜ ਤੋਂ ਦੁਬਾਰਾ ਫਿਰ ਆਏ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਮੈਰੀਗੋਲਡ ਦਾ ਮਾਲ 300 ਰੁਪਏ ਦਾ ਪੀਸ ਹੈ ਜੀ 2 ਮੀਟਰ ਦਾ। ਇਹ ਵੀ ਕੱਲ੍ਹ ਓਪਨ ਕੀਤਾ ਜਾਊਗਾ ਜੀ। ਜੋ ਕਸਟਮਰ ਖਰੀਦਣਾ ਚਾਹੁੰਦਾ ਜੀ, ਪਹਿਲਾਂ ਨਹੀਂ ਖਰੀਦ ਸਕਿਆ ਸੀ, ਕੱਲ੍ਹ ਸ਼ਾਪ ਤੇ ਵਿਜ਼ਿਟ ਕਰਕੇ ਇਹ ਕੱਟ ਪੀਸ ਖਰੀਦ ਸਕਦਾ ਹੈ ਜੀ। ਹਾਂਜੀ, ਜਲਦੀ ਜਲਦੀ ਦਿਖਾ ਦਿਓ, ਬਸ ਇਹ ਸਾਰੇ ਦਿਖਾ ਦਿਓ ਜੀ ਕਿ ਕਿੰਨਾ ਕੁ ਸਟਾਕ ਹੈ ਜੀ। ਦੂਸਰੀ ਸਾਈਡ ਕਰ ਲਓ। ਹਾਂਜੀ, ਕਾਫੀ ਸਟਾਕ ਆ ਚੁੱਕਿਆ ਹੈ ਜੀ ਮੈਰੀਗੋਲਡ ਦੇ ਕੱਟ ਪੀਸਸ ਦਾ ਜੀ। 300 ਰੁਪਏ ਦਾ ਪੀਸ ਦਿੱਤਾ ਜਾਣਾ ਜੀ ਮੈਰੀਗੋਲਡ ਦਾ ਜੀ। ਹੁਣ ਆਪਣੇ ਦੋ ਚੀਜ਼ਾਂ ਹੋ ਚੁੱਕੀ ਹੈ ਜੀ। ਇੱਕ ਤਾਂ ਕੱਲ੍ਹ ਵਿਸਕੋਸ ਔਰਗੈਂਜਾ ਦੇ ਕੱਟ ਪੀਸ ਓਪਨ ਕੀਤੇ ਜਾਣਗੇ ਜੀ 100 ਰੁਪਏ ਮੀਟਰ ਦੇ ਵਿੱਚ ਜੀ। ਮੈਰੀਗੋਲਡ ਦੇ ਕੱਟ ਪੀਸ ਜੀ 2 ਮੀਟਰ ਦੇ ਰਹਿਣਗੇ ਕੱਟ ਪੀਸ ਤੇ 300 ਰੁਪਏ ਦਾ ਦਿੱਤਾ ਜਾਣਾ ਜੀ। ਤੇ ਜੋ ਆਪਣੇ ਕੋਲ ਆਇਆ ਜੀ ਟੈਬੀ ਕ੍ਰਸ਼ ਦਾ ਮਾਲ ਜੀ, ਬਹੁਤ ਹੀ ਵਧੀਆ ਕੁਆਲਿਟੀ ਦਾ, ਇੱਕ ਬਹੁਤ ਹੀ ਚੰਗੇ ਘਰ ਦਾ ਬ੍ਰਾਂਡ ਲੈ ਕੇ ਆਏ ਜੀ ਟੈਬੀ ਕ੍ਰਸ਼ ਦਾ। ਰੰਗ ਦਿਖਾਓ, ਲਿਫਾਫੇ ਨੂੰ ਓਪਨ ਕਰੋ।
ਤੁਸੀਂ ਇਹ ਕਲਰ ਚੈੱਕ ਕਰੋ ਜੀ, ਜੋ ਟੈਬੀ ਕ੍ਰਸ਼ ਦਾ ਮਾਲ ਹੈ ਨਾ ਜੀ, ਇੰਨਾ ਸੋਹਣਾ ਮਾਲ ਹੈ ਜੀ। ਇਹ 5-5 ਮੀਟਰ ਦੀ ਕੱਟ ਰਹਿਣੀ ਹੈ ਜੀ। 5 ਮੀਟਰ ਸੂਟ ਸਿਰਫ 350 ਰੁਪਏ ਦਾ ਜੀ, ਪੂਰਾ ਫਰੈਸ਼ ਸੂਟ ਜੀ। ਤੇ ਤੁਸੀਂ ਸ਼ਾਈਨ ਦੇਖ ਸਕਦੇ ਹੋ ਕੱਪੜੇ ਦੀ ਤੇ ਫਿਨਿਸ਼ਿੰਗ ਦੇਖ ਸਕਦੇ ਹੋ, ਇੰਨੀ ਜ਼ਿਆਦਾ ਸੋਹਣੀ ਹੈ। 350 ਰੁਪਏ ਦਾ ਇਹ ਸੂਟ ਦਿੱਤਾ ਜਾਣਾ ਹੈ ਜੀ। ਆਪਣੇ ਕੋਲ 100 ਸੂਟ ਆਇਆ ਜੀ, ਇਹ ਸਾਰਾ 100 ਸੂਟ ਆਪਣੇ ਕੋਲ ਆਹ ਲਿਫਾਫੇ ਦੇ ਵਿੱਚ ਦੇਖ ਸਕਦੇ ਹੋ ਜੀ, 100 ਸੂਟ ਹੈ ਜੀ। ਤੇ 100 ਸੂਟ ਕੱਲ੍ਹ ਆਪਾਂ ਓਪਨ ਕੀਤਾ ਜਾਊਗਾ ਜੀ। ਟੈਬੀ ਕ੍ਰਸ਼ ਦਾ ਸਾਰਾ ਮਾਲ ਰਹਿਣਾ ਜੀ, 350 ਰੁਪਏ ਦਾ 5 ਮੀਟਰ ਸੂਟ ਰਹਿਣਾ ਜੀ। ਇਹ ਆਪਣੀ ਤੀਸਰੀ ਆਈਟਮ ਹੋ ਗਈ ਜੀ, ਜੋ ਅਸੀਂ ਕੱਲ੍ਹ ਓਪਨ ਕਰਾਂਗੇ ਜੀ। ਅੱਜ ਵੀਡੀਓ ਲੰਮੀ ਹੋ ਜਾਣੀ ਹੈ ਜੀ, ਜਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਕਰਿਓ, ਬਹੁਤ ਫਾਇਦਾ ਹੋਣਾ ਹੈ ਕਸਟਮਰ ਦਾ। ਟੈਬੀ ਕ੍ਰਸ਼ ਦਾ 5 ਮੀਟਰ ਦਾ ਸੂਟ ਜੀ 350 ਰੁਪਏ ਦੇ ਵਿੱਚ। ਇਸ ਦੇ ਉੱਤੇ ਵੀ ਪੇਂਟ ਬਹੁਤ ਸੋਹਣਾ ਹੁੰਦਾ ਜੀ, ਹੈਂਡ ਵਰਕ ਬਹੁਤ ਸੋਹਣਾ ਹੁੰਦਾ ਹੈ, ਆਰੀ ਵਰਕ ਬਹੁਤ ਸੋਹਣਾ ਹੁੰਦਾ ਹੈ। ਇਹ ਪੂਰਾ 5 ਮੀਟਰ ਦਾ ਸੂਟ ਰਹਿਣਾ 350 ਰੁਪਏ ਦੇ ਵਿੱਚ। ਵਿਸਕੋਸ ਔਰਗੈਂਜਾ ਦੇ ਪੀਸ ਰਹਿਣਾ 100 ਰੁਪਏ ਮੀਟਰ ਦੇ ਵਿੱਚ। ਮੈਰੀਗੋਲਡ ਦਾ ਕੱਪੜਾ ਰਹਿਣਾ ਜੀ, 2 ਮੀਟਰ ਦਾ ਪੀਸ 300 ਰੁਪਏ ਦੇ ਵਿੱਚ। ਹਾਂਜੀ, ਤੇ ਜੋ ਨੈਚੁਰਲ ਕਰੇਪ ਦੇ ਕੱਟ ਪੀਸ ਹੈ ਜੀ, ਉਹ ਵੀ 100 ਰੁਪਏ ਮੀਟਰ ਦੇ ਵਿੱਚ ਦਿੱਤੇ ਜਾਣਗੇ ਜੀ। ਨੈਚੁਰਲ ਕਰੇਪ ਦੇ ਕੱਟ ਪੀਸ ਵੀ 100 ਰੁਪਏ ਮੀਟਰ ਦੇ ਵਿੱਚ ਦਿੱਤੇ ਜਾਣਗੇ। ਤੇ ਨੈਚੁਰਲ ਕਰੇਪ ਦੇ ਰੰਗ ਤੁਸੀਂ ਦੇਖ ਸਕਦੇ ਹੋ ਜੀ, ਇਹ ਰੰਗ ਨੈਚੁਰਲ ਕਰੇਪ ਦੇ ਵਿੱਚ ਮਿਲਣਗੇ ਜੀ 100 ਰੁਪਏ ਮੀਟਰ ਦੇ ਵਿੱਚ ਜੀ। ਹਾਂਜੀ, ਇਸ ਤੋਂ ਇਲਾਵਾ ਜੋ ਦੁਪੱਟਿਆਂ ਤੇ ਆਪਣੀ ਆਫਰ ਹੈ ਜੀ, ਉਹ ਜ਼ਰੂਰ ਚੈੱਕ ਕੀਤੀ ਜਾਵੇ ਜੀ। ਇਹ ਹੈ ਜੀ ਬਰਬਰੀ ਦਾ ਦੁਪੱਟਾ, ਸਟੈਂਡਰਡ ਕੰਪਨੀ ਦਾ ਜੀ। ਇਹ ਆਪਣੇ ਕੋਲ ਸਿਰਫ 40 ਦੁਪੱਟੇ ਅਵੇਲੇਬਲ ਹੈ ਜੀ ਦੁਕਾਨ ਤੇ, ਤੇ 250 ਰੁਪਏ ਦਾ ਦਿੱਤਾ ਜਾਣਾ ਜੀ ਕੱਲ੍ਹ ਦੇ ਦਿਨ ਲਈ ਜੀ। ਜੋ ਕਸਟਮਰ ਪਹਿਲਾਂ ਅੱਗੇ ਲੈ ਜਾਊਗਾ, ਉਹਨੂੰ ਇਹ ਦੁਪੱਟਾ ਮਿਲ ਜਾਣਾ ਜੀ। 250 ਰੁਪਏ ਦਾ ਦੁਪੱਟਾ ਬਾਣੀ ਸਿਲਕ ਬਰਬਰੀ ਦਾ ਜੀ, 250 ਰੁਪਏ ਦਾ 2.5 ਮੀਟਰ ਜੀ। ਤੇ ਆਪਣੇ ਕੋਲ ਬੈਟਸਨ ਦੀ ਚਨੂਨ ਆ ਚੁੱਕੀ ਹੈ ਜੀ, ਆਹ ਦੇਖ ਸਕਦੇ ਹੋ ਜੀ, ਬੈਟਸਨ ਬ੍ਰਾਂਡ ਦੀ ਚਨੂਨ ਜੀ। ਇਹ ਵੀ 2.5 ਮੀਟਰ ਦੁਪੱਟਾ 250 ਰੁਪਏ ਦਾ ਦਿੱਤਾ ਜਾਊਗਾ ਜੀ। ਇਹ ਆਪਣੇ ਕੋਲ 100 ਦੁਪੱਟਾ ਹੈ ਜੀ, ਉਹ ਆਪਣੇ ਕੋਲ 40-50 ਦੁਪੱਟੇ ਹੈ ਜੀ। ਸਿਰਫ ਇਹ ਦੁਪੱਟੇ ਤੇ ਆਫਰ ਰਹਿਣੀ ਹੈ ਜੀ। ਬੈਟਸਨ ਦਾ ਚਨੂਨ ਦਾ ਦੁਪੱਟਾ ਜੀ 2.5 ਮੀਟਰ 250 ਰੁਪਏ ਦਾ, ਸਟੈਂਡਰਡ ਦਾ ਬਾਣੀ ਸਿਲਕ ਦਾ ਦੁਪੱਟਾ 2.5 ਮੀਟਰ 250 ਰੁਪਏ ਦਾ ਦਿੱਤਾ ਜਾਊਗਾ। ਹਾਂਜੀ, ਇਹ ਆਪਣੀ ਕੱਲ੍ਹ ਆਫਰਾਂ ਰਹਿਣਗੀਆਂ ਜੀ ਕੱਟ ਪੀਸਾਂ ਦੇ ਵਿੱਚ। Natural crepe, viscose organza, tabby crush, marigold ਤੇ ਦੁਪੱਟੇ ਤੇ ਰਹਿਣਗੀਆਂ ਆਫਰਸ। ਹਾਂਜੀ, ਇਸ ਤੋਂ ਇਲਾਵਾ ਜੀ ਆਪਣੇ ਕੋਲ ਕਾਫੀ ਕੁਆਂਟਿਟੀ ਦੇ ਵਿੱਚ ਫਰੈਸ਼ ਮਾਲ ਵੀ ਆਇਆ ਹੋਇਆ ਜੀ। ਆਹ ਦੇਖ ਸਕਦੇ ਹੋ ਜੀ, ਸਾਰੇ ਜੋ ਪ੍ਰਿੰਟਸ ਹੈ, ਇਹ ਆਪਣੇ ਕੋਲ ਸ਼ਿਮਰ ਪਸ਼ਮੀਨੇ ਦੇ ਪ੍ਰਿੰਟ ਹੈ ਜੀ, ਸ਼ਿਮਰ ਪਸ਼ਮੀਨਾ ਮੈਚਿੰਗ ਜੀ। 750 ਰੁਪਏ ਦਾ ਸੂਟ ਇਹ ਦਿੱਤਾ ਜਾਣਾ ਜੀ ਕੱਲ੍ਹ ਦੇ ਦਿਨ ਲਈ। ਜੋ ਕੱਲ੍ਹ ਵਿਜ਼ਿਟ ਕਰਕੇ ਸੂਟ ਖਰੀਦਣਾ ਚਾਹੁੰਦਾ ਜੀ, 750 ਰੁਪਏ ਦੇ ਵਿੱਚ ਦਿੱਤਾ ਜਾਊਗਾ ਜੀ। ਆਹ ਦੇਖ ਸਕਦੇ ਹੋ ਪ੍ਰਿੰਟਸ, ਇੱਕ ਵਾਰ ਚੈੱਕ ਕਰਵਾ ਦਿਓ ਜੀ। ਅੱਗੇ ਅੱਗੇ ਕਰੀ ਚੱਲੋ। ਹਾਂਜੀ, 750 ਰੁਪਏ ਦੇ ਵਿੱਚ ਇਹ ਸ਼ਿਮਰ ਪਸ਼ਮੀਨੇ ਦੇ ਮੈਚਿੰਗ ਸੂਟ ਦਿੱਤੇ ਜਾਣਗੇ ਜੀ। ਪ੍ਰਿੰਟ ਸਾਰੇ ਸੋਹਣੇ ਹੈ ਜੀ, ਤੁਸੀਂ ਚੈੱਕ ਕਰ ਲਓ ਤੇ ਕੱਲ੍ਹ ਜ਼ਰੂਰ ਵਿਜ਼ਿਟ ਕਰ ਲਓ।
ਇਸ ਦੇ ਵੀ ਆਪਣੇ ਕੋਲ 50-60 ਸੂਟ ਅਵੇਲੇਬਲ ਹੈ ਜੀ ਸਟਾਕ ਦੇ ਵਿੱਚ ਜੀ, ਜੋ ਕਸਟਮਰ ਪਰਚੇਜ਼ ਕਰਨਾ ਚਾਹੁੰਦਾ ਜੀ, ਕੱਲ੍ਹ ਆ ਕੇ ਖਰੀਦ ਸਕਦਾ ਹੈ ਜੀ। ਹਾਂਜੀ, ਇਸ ਤੋਂ ਇਲਾਵਾ ਜੀ ਤੁਸੀਂ ਆ ਵੀ ਚੈੱਕ ਕਰ ਲਓ ਜੀ, ਰਾਮਟੈਕਸ ਦੇ ਜੋ ਚੈੱਕ ਵਾਲੇ ਸੂਟਸ ਹੈ ਅਵੇਲੇਬਲ ਹੈ ਜੀ ਆਪਣੇ ਕੋਲ ਜੀ। ਸਾਰੇ ਦਿਖਾ ਦਿਓ ਜੀ ਡਿਜ਼ਾਈਨ। ਇਹ ਵੀ ਤੁਸੀਂ ਕੱਲ੍ਹ ਸ਼ਾਪ ਤੇ ਵਿਜ਼ਿਟ ਕਰਕੇ ਪਰਚੇਜ਼ ਕਰ ਸਕਦੇ ਹੋ ਜੀ। ਇਸ ਤੋਂ ਇਲਾਵਾ ਜੀ ਜੋ ਸਭ ਤੋਂ ਵੱਡੀ ਆਫਰ ਰਹਿਣੀ ਹੈ ਜੀ, ਉਹ ਅਖੀਰ ਤੇ ਦੱਸੂਗਾ ਜੀ। ਹਾਂਜੀ, ਇਹ ਚੈੱਕ ਵਾਲੇ ਸੂਟ ਸੀ, ਅੱਗੇ ਕਰ ਦਿਓ। ਚੈੱਕ ਵਾਲੇ ਸੂਟ ਸੀ, ਇਹ ਖਤਮ ਹੋ ਚੁੱਕੇ ਹੈ ਜੀ। ਇਸ ਤੋਂ ਇਲਾਵਾ ਇਹ ਕੋਟਰੇ ਦੀ ਸ਼ਰਟ ਹੈ ਜੀ, ਰਾਮਟੈਕਸ ਦੀ ਬਾਟਮ ਹੈ ਜੀ। ਲਿਵਲੀਨ ਦੀ ਸ਼ਰਟ, ਕੋਟਰੇ ਦੀ, ਰਾਮਟੈਕਸ ਦੀ ਬਾਟਮ ਜੀ। ਇਹ ਸੂਟ 1200 ਰੁਪਏ ਦਾ ਹੈ ਜੀ ਤੇ ਕੱਲ੍ਹ ਦੇ ਦਿਨ ਲਈ ਦਿੱਤਾ ਜਾਊਗਾ ਜੀ ਸਿਰਫ 1000 ਰੁਪਏ ਦੇ ਵਿੱਚ। ਆ ਤੁਸੀਂ ਦਿਖਾਓ ਪ੍ਰਿੰਟਸ ਸੀ, ਅੱਗੇ ਕਰੋ। ਰਾਮਟੈਕਸ ਦੀ ਬਾਟਮ ਜੀ, ਲਿਵਲੀਨ ਦੀ ਸ਼ਰਟ, 1000 ਰੁਪਏ ਦੇ ਵਿੱਚ ਸੂਟ ਦਿੱਤਾ ਜਾਊਗਾ ਜੀ ਇਹ ਮੈਚਿੰਗ ਕਰਕੇ ਜੀ। ਹਾਂਜੀ, ਕੋਟਰੇ ਦਾ ਸੂਟ ਦਿੱਤਾ ਜਾਊਗਾ ਸਿਰਫ 1000 ਰੁਪਏ ਦੇ ਵਿੱਚ। ਇਹ ਪਤਾ ਕਿਉਂ ਜੀ? Because ਆਪਣੇ ਕੋਲ ਆ ਚੁੱਕੇ ਜੀ ਇਹਨਾਂ ਦੀਆਂ ਸ਼ਰਟਸ ਦੇ ਕੱਟ ਪੀਸ ਜੀ। ਆ ਤੁਸੀਂ ਦੇਖ ਰਹੇ ਹੋ ਜੀ ਲਿਫਾਫੇ ਦੇ ਵਿੱਚ ਜੋ ਬੰਦ ਹੈ ਜੀ, ਇਹ ਕੋਟਰੇ ਦੀ ਸ਼ਰਟਸ ਆਈ ਹੈ ਜੀ ਆਪਣੇ ਕੋਲ, ਲਿਵਲੀਨ ਬ੍ਰਾਂਡ ਦੀ ਹੈ ਜੀ। ਆ ਤੁਸੀਂ ਚੈੱਕ ਕਰ ਸਕਦੇ ਹੋ ਜੀ, ਲਿਵਲੀਨ ਬ੍ਰਾਂਡ ਦੀ ਆ ਸ਼ਰਟਸ ਆਈ ਹੈ ਜੀ। ਇਹ ਤੁਸੀਂ ਜੇ ਮੈਚਿੰਗ ਕਰਕੇ ਸੂਟ ਲਓਗੇ ਜੀ, 1000 ਰੁਪਏ ਦੇ ਵਿੱਚ ਤੁਹਾਨੂੰ ਦਿੱਤਾ ਜਾਊਗਾ ਜੀ। ਕਾਫੀ ਸਟਾਕ ਆਪਣੇ ਕੋਲ ਕੱਟ ਪੀਸਸ ਦੇ ਵਿੱਚ ਆਇਆ ਜੀ ਕੋਟਰੇ ਦੀ, ਲਵਲੀਨ ਦਾ ਜੀ। ਪੂਰਾ ਪ੍ਰੋਪਰ ਸੂਟ 1000 ਦੇ ਵਿੱਚ ਰੈਡੀ ਹੋ ਜਾਊਗਾ ਜੀ। ਕਾਫੀ ਡਿਜ਼ਾਈਨ ਆਇਆ ਜੀ। ਜੇ ਤੁਸੀਂ ਆਲ ਓਵਰ ਸੂਟ ਵੀ ਲੈਣਾ ਚਾਹੁੰਦੇ ਹੋ ਜੀ, ਜਿਵੇਂ ਇੱਕ ਨਾਲ ਦੇ ਦੋ ਪੀਸ ਪ੍ਰੋਪਰ ਸ਼ਰਟ ਦੇ ਲੈ ਕੇ ਵੀ ਆਪਣਾ ਪੂਰਾ ਸੂਟ ਬਣਾ ਸਕਦੇ ਹੋ ਜੀ। ਇਹ ਕੱਲ੍ਹ ਸਾਰਾ ਕੁਛ ਜੋ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਜੀ, ਇਹ ਸਾਰਾ ਕੁਛ ਦਿੱਤਾ ਜਾਊਗਾ ਜੀ। ਹਾਂਜੀ, ਹੁਣ ਵੀਡੀਓ ਜ਼ਿਆਦਾ ਲੰਮੀ ਨਹੀਂ ਕਰਦੇ ਜੀ ਆਪਾਂ। ਕੱਲ੍ਹ ਮੈਰੀਗੋਲਡ, ਵਿਸਕੋਸ ਔਰਗੈਂਜਾ, ਟੈਬੀ ਕ੍ਰਸ਼ ਦੁਪੱਟਿਆਂ ਤੇ ਆਫਰ ਅਤੇ ਕੋਟਰਾਈਜ਼ ਦੇ ਕੱਟ ਪੀਸ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਏ ਗਏ ਹੈ, ਉਹ ਦਿੱਤੇ ਜਾਣਗੇ ਜੀ। ਤੁਸੀਂ ਆਪਣਾ ਸੂਟ ਕੋਟਰੇ ਦਾ ਮੈਚਿੰਗ ਕਰਕੇ ਰੈਡੀ ਕਰਨਾ, ਸਿਰਫ 1000 ਰੁਪਏ ਦੇ ਵਿੱਚ ਰੈਡੀ ਹੋ ਜਾਣਾ ਜੀ। ਰਾਮਟੈਕਸ ਦੀ ਬਾਟਮ ਦੇ ਨਾਲ, ਰਾਮਟੈਕਸ ਦੀ ਬਾਟਮ ਦੇ ਨਾਲ ਤੁਹਾਡਾ ਜਿਹੜਾ ਸੂਟ ਹੈ, ਲਿਵਲੀਨ ਦੀ ਸ਼ਰਟ ਪਲੱਸ ਰਾਮਟੈਕਸ ਦੀ ਬਾਟਮ 1000 ਦੇ ਵਿੱਚ ਰੈਡੀ ਕਰ ਦਿੱਤੀ ਜਾਊਗੀ। ਹਾਂਜੀ, ਤੁਹਾਡੀ ਸ਼ਰਟ 1000 ਦੇ ਵਿੱਚ ਰੈਡੀ ਕਰ ਦਿੱਤੀ ਜਾਊਗੀ। ਹਾਂਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਬਹੁਤ ਸਪੋਰਟ ਕਰਦੇ ਹੋ ਜੀ, ਬਹੁਤ ਬਹੁਤ thank you, ਬਹੁਤ ਬਹੁਤ ਸ਼ੁਕਰੀਆ ਜੀ। ਤੇ ਹਾਂਜੀ, ਇੱਕ ਆਪਣੇ ਕੋਲ ਇੱਕ ਹੋਰ ਆਫਰ ਹੈ ਜੀ, ਜੋ ਮੈਂ ਤੁਹਾਨੂੰ ਦੱਸਣਾ ਭੁੱਲ ਗਿਆ ਜੀ। ਆਪਣੇ ਕੋਲ ਜੀ ਸ਼ੋਲਸ ਆਇਆ ਹੈ ਜੀ 500 600 ਦੇ ਵਿੱਚ। ਇਹ ਸਾਰੇ ਸ਼ੋਲਸ ਨੇ ਜੀ। ਇਹ ਆਪਾਂ ਸੇਲ ਦੇ ਵਿੱਚ ਕੱਲ੍ਹ 350 ਰੁਪਏ ਦੇ ਵਿੱਚ ਜੀ ਸੇਲ ਦੇ ਵਿੱਚ ਲਗਾ ਕੇ ਸੇਲ ਕਰਾਂਗੇ ਜੀ। ਆ ਇੱਕ ਸ਼ੋਲ ਓਪਨ ਕਰਕੇ ਦਿਖਾ ਸਕਦੇ ਹੋ ਤੁਸੀਂ। ਸਿਰ ਦੋ ਜੀ। ਕਾਫੀ ਡਿਜ਼ਾਈਨ ਹੈ ਜੀ, ਘੱਟੋ ਘੱਟ 100 ਪਲੱਸ ਡਿਜ਼ਾਈਨ ਮਿਲ ਜਾਣਗੇ ਜੀ। ਸ਼ੋਲ ਦਾ ਜਿਹੜਾ ਰੇਟ ਰਹਿਣਾ ਜੀ 350 ਰੁਪਏ ਦਾ ਪੂਰਾ ਸ਼ੋਲ ਦਾ ਰੇਟ ਰਹਿਣਾ ਜੀ। ਆ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ, ਪਿਓਰ ਦੇ ਵਿੱਚ ਸ਼ੋਲ ਨੇ ਜੀ ਤੇ ਕਾਫੀ ਕੁਆਂਟੀਟੀ ਦੇ ਵਿੱਚ ਆਪਣੇ ਕੋਲ ਸਟਾਕ ਆਇਆ ਜੀ। ਦਿੱਤਾ ਜਾਊਗਾ ਜੀ 350 ਰੁਪਏ ਦੇ ਵਿੱਚ ਜੀ। ਜੋ ਕਸਟਮਰ ਸ਼ੋਲ ਵੀ ਖਰੀਦਣਾ ਚਾਹੁੰਦਾ ਜੀ, ਉਹ ਸ਼ੋਪ ਤੇ ਵਿਜ਼ਿਟ ਕਰਕੇ ਸ਼ੋਲ ਵੀ ਖਰੀਦ ਸਕਦਾ ਜੀ। ਸ਼ੋਲ ਦਿੱਤਾ ਜਾਊਗਾ ਸਿਰਫ 350 ਰੁਪਏ ਦੇ ਵਿੱਚ ਜੀ, 350 ਦੇ ਵਿੱਚ। ਹਾਂਜੀ, ਹੁਣ ਵੀਡੀਓ ਨੂੰ ਕਰਦੇ ਹਾਂ ਜੀ ਸਮਾਪਤ ਜੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।